ਇਸ਼ਤਿਹਾਰਾਂ ਦੇ ਰੂਪ ਦੇ ਵਿੱਚ ਖਬਰਾਂ ਛਪਣ ਲੱਗੀਆਂ, ਤੋ ਉਹਦੇ ਲਈ ਪ੍ਰੈਸ ਕਾਉਂਸਲ ਆਫ ਇੰਡੀਆ ਦੀ ਇੱਕ ਕਮੇਟੀ ਬਣੀ। ਉਸ ਕਮੇਟੀ ਦੇ ਜਿਹੜੇ ਹੈੱਡ ਹੈ ਇਸ ਵੇਲੇ, ਜਿਹੜੇ ਸਾਡੇ ਪ੍ਰਧਾਨ ਨੇ ਕੇ ਸ਼੍ਰੀਨਿਵਾਸ ਰੈਡੀ, ਜਿਨ੍ਹਾਂ ਨੇ ਅੱਜ ਇੱਥੇ ਆਉਣਾ ਸੀਗਾ, ਉਹਨਾਂ ਨੂੰ ਅਚਾਨਕ ਜੰਡੂ ਸਾਹਿਬ ਦੱਸ ਕੇ ਗਏ ਆ ਕਿ ਜਿਹੜੇ ਸਾਡੇ ਖਜ਼ਾਨਚੀ ਸੀਗੇ, ਮੌਤ ਹੋ ਗਈ। ਉਹ ਬਿਮਾਰ ਸੀਗੇ ਪਿਛਲੇ ਕੁਝ ਸਮੇਂ ਤੋਂ। ਇਸੇ ਕਰਕੇ ਜਿਹੜੇ ਸਾਡੇ ਸਟੀਅਰਿੰਗ ਕਮੇਟੀ।
ਉਸ ਨੂੰ ਨਿਭਾਉਣ ਦਾ ਯਤਨ ਕੀਤਾ। ਇਹ ਠੀਕ ਹੈ ਕਿ ਜਿਸ ਤਰ੍ਹਾਂ ਦਾ ਸਾਡਾ ਸਮਾਜ ਹੈ, ਉਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਰੁਝਾਨ ਹੈ। ਉਸ ਤਰ੍ਹਾਂ ਦੇ ਰੁਝਾਨਾਂ ਦਾ ਪੱਤਰਕਾਰ ਭਾਈਚਾਰੇ ਤੇ ਵੀ ਅਸਰ ਪੈਣਾ ਸੁਭਾਵਿਕ ਸੀ, ਪਰ
ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ, ਸਰਦਾਰ ਗੁਰਮੀਤ ਸਿੰਘ ਜੀ ਮੀਤ ਹੇਅਰ, ਨਾਲ ਸਰਦਾਰ ਹਰਿੰਦਰ ਸਿੰਘ ਜੀ ਧਾਲੀਵਾਲ ਹਲਕਾ ਇੰਚਾਰਜ ਨੇ ਬਰਨਾਲਾ ਤੋਂ ਆਮ ਆਦਮੀ ਪਾਰਟੀ ਦੇ ਸਰਦਾਰ ਐਂਟੋ ਸਰਦਾਰ ਕਰਤਾਰ ਸਿੰਘ ਸਾਹਿਬ ਜੀ ਨੂੰ ਸ਼ਰਧਾ ਦੇ ਫੁੱਲ ਭੇਟ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ।
ਸਵਾਗਤ ਹੈ ਜੀ ਹਰਿੰਦਰ ਸਿੰਘ ਜੀ ਧਾਲੀਵਾਲ, ਜਿਹੜੇ ਹਲਕਾ
ਸਾਡੇ ਅੱਜ ਦੇ ਇਸ ਸੂਬਾਈ ਕਾਨਫਰੰਸ ਦੇ ਮੁੱਖ ਮਹਿਮਾਨ ਪੰਜਾਬ ਵਿਧਾਨ ਸਭਾ ਦੇ ਮਾਨਯੋਗ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਸਾਡੇ ਵਿੱਚ ਪਹੁੰਚ ਚੁੱਕੇ ਨੇ।
ਲੋਟ ਲੋਟ।
ਉਹਨਾਂ ਦੇ ਨਾਲ ਹੀ ਜਿਹੜਾ ਹੈ ਇਸ ਇਲਾਕੇ ਦੇ ਪਾਰਲੀਮੈਂਟ ਮੈਂਬਰ ਸ਼੍ਰੀ ਮੀਤ ਹੇਅਰ ਜੀ। ਮੈਂ ਹੁਣ ਬੇਨਤੀ ਕਰਾਂਗਾ, ਬਹੁਤਾ ਸਮਾਂ
ਜਰਨਲਿਸਟ ਯੂਨੀਅਨ ਦੇ ਚੌਥੀ ਸੂਬਾਈ ਕਾਨਫਰੰਸ ਵਿੱਚ ਦੇ ਮੁੱਖ ਮਹਿਮਾਨ ਸਰਦਾਰ ਕੁਲਤਾਰ ਸਿੰਘ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ, ਤੇ ਗੁਰਮੀਤ ਮੀਤ ਹੇਅਰ ਜੀ, ਇੱਥੋਂ ਦੇ ਲੋਕ ਸਭਾ ਮੈਂਬਰ, ਅਸੀਂ ਉਹਨਾਂ ਨੂੰ ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੀ ਵਰਕਿੰਗ ਕਮੇਟੀ ਵੱਲੋਂ ਦੀਆਂ ਹਾਲਤਾਂ ਦੇ ਵਿੱਚ ਅੱਜ ਇਹ ਕਾਨਫਰੰਸ ਹੋ ਰਹੀ ਹੈ, ਉਹ ਹਾਲਤਾਂ ਅਸੀਂ ਸਾਰੇ ਬਾਖੂਬੀ ਜਾਣਦੇ ਹਾਂ। ਮੇਰੇ ਤੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ ਵੱਖ-ਵੱਖ ਢੰਗ ਨਾਲ ਉਹ ਸਾਰੇ ਦਾ ਜ਼ਿਕਰ ਕੀਤਾ ਹੈ ਕਿ ਅੱਜ ਪੱਤਰਕਾਰੀ ਤੇ ਪੱਤਰਕਾਰ।
ਸਭ ਤੋਂ ਪਹਿਲਾਂ ਮੈਂ ਕਹਿਣਾ ਚਾਹੂੰਗਾ ਕਿ ਜਿਹੜੀ ਪ੍ਰੈਸ ਹੈ, ਲੋਕਾਂ ਦੇ ਮੰਗਾਂ ਮਸਲੇ, ਜੋ ਇੱਥੇ ਜੋ ਵੀ ਕੁਝ ਗਲਤ ਵਾਪਰਦਾ ਜਾਂ ਕੁਝ ਹੁੰਦਾ ਹੈ, ਲੋਕਾਂ ਤੱਕ ਪਹੁੰਚਾਉਣ ਵਾਲੀ ਇਹੀ ਮੇਨ ਜ਼ਰੀਆ ਹੈ। ਪ੍ਰੈਸ ਨੂੰ ਆਜ਼ਾਦ ਹੋਣਾ, ਆਜ਼ਾਦ ਰੂਪ 'ਚ ਕੰਮ ਕਰਨਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਉਹਦੇ ਤੇ ਕਿਸੇ ਕਿਸਮ ਦਾ ਕੋਈ ਦਬਾਅ, ਪ੍ਰੈਸ਼ਰ ਨਹੀਂ ਹੋਣਾ ਚਾਹੀਦਾ, ਤਾਂ ਕਿ ਉਹ ਆਪਣਾ ਕੰਮ ਸੁਚੱਜੇ ਢੰਗ ਨਾਲ ਕਰ ਸਕੇ। ਇਸ ਲਈ ਪੰਜਾਬ ਐਂਡ ਚੰਡੀਗੜ੍ਹ ਜਰਨਲਿਸਟ ਯੂਨੀਅਨ, ਜਿਹੜੀ ਨੇ ਅੱਜ ਆਪਣੀ ਸੂਬਾਈ ਕਾਨਫਰੰਸ ਕਰਨ ਜਾ ਰਹੀ ਆ, ਇਕੱਤਰਤਾ ਕਰ ਰਹੀ ਆ, ਹੋਰ ਪੱਤਰਕਾਰਾਂ ਨੂੰ ਜੋੜ ਰਹੀ ਆ। ਇਹਦੇ ਨਾਲ ਹੀ ਅੱਜ ਦਿਹਾਤੀ ਪੱਤਰਕਾਰ ਯੂਨੀਅਨ ਨਿਹਾਲ ਸਿੰਘ ਵਾਲਾ, ਉਹਦੇ ਵੀ ਸਾਰੇ ਮੈਂਬਰ ਪਹੁੰਚੇ। ਆਲਰੇਡੀ ਉਹ ਬੜੇ ਚਿਰ ਤੋਂ ਸੰਘਰਸ਼ਾਂ ਦੇ ਵਿੱਚ ਵੀ ਲੰਘਦੇ ਹੋਏ, ਲੋਕਾਂ ਦੇ ਮੰਗਾਂ ਮਸਲਿਆਂ ਨੂੰ, ਆਪਣੇ ਪੱਤਰਕਾਰਾਂ ਦੇ ਮੰਗਾਂ ਮਸਲਿਆਂ ਨੂੰ ਹੱਲ ਕਰਦੇ ਹੋਏ, ਸਾਰੇ ਅੱਜ ਉਹ ਵੀ ਉੱਥੇ ਆਏ ਆ ਤੇ ਉਹਦੇ ਨਾਲ ਹੀ ਜੁੜੇ ਹੋਏ ਆ। ਇਹਨਾਂ ਦਾ ਜੁੜਨਾ, ਇਕੱਠੇ ਹੋਣਾ ਸਭ ਤੋਂ ਜ਼ਿਆਦਾ ਜ਼ਰੂਰੀ ਆ। ਇਹੋ ਜਿਹੇ ਸਮਾਗਮ ਹੋਣੇ, ਇਕੱਠੇ ਹੋਣਾ, ਸਾਰੀਆਂ ਜਿਹੜੀਆਂ, ਜੇ ਅਸੀਂ ਇਕੱਠੇ ਨਹੀਂ ਹੋਵਾਂਗੇ, ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਸਮੱਸਿਆ ਆਉਂਦੀ ਆ, ਅੱਜ ਜਿਸ ਕਿਸਮ ਦਾ ਅਸੀਂ ਮਾਹੌਲ ਦੇਖ ਰਹੇ ਹਾਂ, ਤਾਂ ਮੇਰਾ ਖਿਆਲ ਆ ਕੰਮ ਕਰਨਾ ਜੇ ਨਾ ਇਕੱਠੇ ਹੋਵਾਂਗੇ ਤਾਂ ਔਖਾ ਹੋ ਜਾਊਗਾ। ਤੇ ਇਹ ਸਾਰਾ ਕੁਝ ਆਪਣੇ ਜਿਵੇਂ ਕਹਿ ਸਕਦੇ ਆ ਪ੍ਰੈਸ ਭਾਈਚਾਰੇ ਰਹੀ, ਉਹਨਾਂ ਦੀ ਹਿਫਾਜ਼ਤ ਲਈ ਤੇ ਉਹਨਾਂ ਦੀ ਭਲਾਈ ਲਈ ਉੱਥੇ ਇਕੱਠੇ ਹੋਣਾ, ਆਉਣਾ, ਇਹ ਸਭ ਤੋਂ ਸਮਾਗਮ ਕਰਾਉਣੇ ਜ਼ਰੂਰੀ ਆ। ਦੂਸਰੇ ਪਾਸੇ ਮੈਂ ਪੱਤਰਕਾਰ ਭਰਾਵਾਂ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਵੀ ਆਪਣਾ ਕੰਮ ਬਿਨਾਂ ਕਿਸੇ ਲਾਲਚ ਲੋਭ ਦੇ, ਜਿਹੜਾ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ, ਜਿਹੜਾ ਜਰਨਲਿਸਟ ਦੀ ਜ਼ਿੰਮੇਵਾਰੀ ਬਣਦੀ ਆ, ਜਰਨਲਿਸਟ ਹੋਣਾ ਕੀ ਚਾਹੀਦਾ, ਉਸ ਤਰ੍ਹਾਂ ਦਾ ਉਹਨੂੰ ਡਿਊਟੀ ਨਿਭਾਉਣੀ ਚਾਹੀਦੀ।
ਹਰ ਜ਼ਬਰ ਅਤੇ ਜ਼ੁਲਮ ਦੇ ਮੰਚ ਤੇ ਮੋਹਰੀ ਆਗੂ ਹੁੰਦੇ ਨੇ, ਉਹ ਆਪਣੇ ਕੀਮਤੀ ਸ਼ਬਦਾਂ ਦੇ ਨਾਲ, ਮੈਂ ਫੇਰ ਗੁਸਤਾਖੀ ਦੇ ਨਾਲ ਇਹ ਗੱਲ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਸਮੇਂ ਦਾ ਜ਼ਰੂਰ ਖਾਸ ਖਿਆਲ ਰੱਖਿਆ ਜਾਵੇ, ਕਿਉਂਕਿ ਜਿਹੜੇ ਸੱਜਣ ਬਰਨਾਲੇ ਨਾਲ ਭੁੱਲਰ ਸਾਹਿਬ ਬੈਠੇ ਨੇ, ਜਾਦੂ ਭੁੱਲਰ।
ਦੇ ਚੌਥੇ ਸੂਬਾਈ ਕਾਨਫਰੰਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚੇ ਪੱਤਰਕਾਰ ਵੀਰੋ, ਜਥੇਬੰਦੀ ਦੇ ਸੂਬਾਈ, ਮੈਂ ਦੋ ਮਿੰਟ ਤਾਂ ਦੋ ਮਿੰਟ ਹੀ ਕੋਸ਼ਿਸ਼ ਕਰਾਂਗਾ ਕਿ ਦੋ ਮਿੰਟ ਦੇ ਵਿੱਚ ਹੀ ਆਪਣੀ ਗੱਲ ਸਮਾਪਤ ਕਰ ਦੇਵਾਂ। ਮੌਜੂਦਾ ਦੌਰ ਦੇ ਅੰਦਰ ਜਦੋਂ ਪੱਤਰਕਾਰੀ ਦੇ ਖੇਤਰ ਦੇ ਵਿੱਚ ਤੁਸੀਂ ਕੰਮ ਕਰਦੇ ਹੋ, ਇਹ ਪੱਤਰਕਾਰੀ ਕਰਨੀ ਕੋਈ ਸੌਖੀ ਨਹੀਂ, ਖਾਲਾ ਜੀ ਦਾ ਵਾੜਾ ਨਹੀਂ ਆ। ਇਹ ਖੰਡੇ ਦੀ ਧਾਰ ਹੈ ਜਿਹਦੇ ਤੁਰਨਾ ਹੈ। ਸੱਚੀ ਉਹਨੇ ਪੱਤਰਕਾਰੀ ਕਰਨੀ ਹੈ ਤੇ ਜਿਹੜੇ ਕਰਦੇ ਹੈ ਉਹਨਾਂ ਨੂੰ ਅੱਜ ਦੇ ਦੌਰ ਦੇ ਵਿੱਚ ਜਦੋਂ ਮੈਂ ਪੜ੍ਹ ਰਿਹਾ ਸੀ ਕਿ ਮੈਂ ਜਦੋਂ ਪੱਤਰਕਾਰੀ ਦੀ ਕਾਨਫਰੰਸ ਦੇ ਵਿੱਚ ਜਾਣਾ, ਤਾਂ ਅੱਜ ਜਿਹੜਾ ਇੰਡੈਕਸ ਹੈ ਇੱਕ ਸੌ ਅੱਸੀ ਮੁਲਕਾਂ ਦੇ ਵਿੱਚੋਂ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਸਾਡੇ ਮੁਲਕ ਦਾ ਇੱਕ ਸੌ ਇਕਵੰਜਵਾਂ ਨੰਬਰ ਹੈ।